ਲਓ ਜੀ, ਕਾਂ ਨੂੰ ਫੜਨ ਦਾ ਰੈਸਕਿਊ ਚੱਲ ਰਿਹਾ ਤੇ ਸਾਡਾ ਬੰਦਾ ਗਿਆ ਵਿੱਚ ਤੇ ਕਹਿੰਦਾ ਵੀ ਹੁਣ ਫੜ ਕੇ ਲਿਆਉਣਾ ਉਹਨੂੰ ਮੈਂ, ਤੇ ਦਿਖਾਉਂਦੇ ਆ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਲਓ ਜੀ, ਹਾਂਜੀ, ਬੜੇ ਵੀਰ ਪੁੱਛਦੇ ਸੀ ਵੀ ਧਾਗੇ ਮੱਛੀ ਫਾਰਮ ਤੇ ਕਿਉਂ ਲਾਏ ਜਾਂਦੇ ਆ। ਉਹ ਦੇਖੋ ਜੀ, ਐਸ ਕਰਕੇ ਲਾਏ ਜਾਂਦੇ ਧਾਗੇ। ਉਹ ਫਸ ਗਿਆ। ਇਹਨਾਂ ਤੋਂ ਬਚਾਉਣ ਲਈ ਧਾਗੇ ਲਾਉਂਦੇ ਆ। ਬੜੇ ਵੀਰ ਕਹਿੰਦੇ ਵੀ ਵਿੱਥ ਬਹੁਤ ਜ਼ਿਆਦਾ ਸੀਗੀ, ਵੀ ਇਹਦੇ ਵਿੱਚ ਦੀ ਤਾਂ ਵੜ ਹੀ ਸਕਦਾ। ਜੇ ਵੜ ਵੀ ਜਾਊਗਾ ਤਾਂ ਕਈ ਵਾਰੀ ਐਂ ਪੰਗਾ ਪੈ ਜਾਂਦਾ, ਐਂ ਵਿੱਚ ਫਸ ਜਾਂਦੇ ਆ। ਹੁਣ ਦੇਖੋ ਵੀ ਤੁਸੀਂ ਦੱਸੋ ਵੀ ਇਹਦਾ ਕੀ ਕੀਤਾ ਜਾਵੇ, ਬਖਸ਼ ਦਈਏ ਇਹਨੂੰ ਕਿ ਦੇ ਦਈਏ ਕਾਰਵਾਈ ਇਹ ਤੇ? ਉਹਦੇ ਫੜਿਆ। ਬਹੁਤ ਸਮਝਾਇਆ ਇਹਨਾਂ ਨੂੰ, ਧਾਗਾ ਲਾ ਕੇ ਮੌਕਾ ਵੀ ਦਿੱਤਾ ਵੀ ਨਾ ਵੜੋ, ਨਾ ਵੜੋ, ਵੀ ਕਿਉਂ ਤੁਸੀਂ ਪੰਗੇ ਲੈਂਦੇ ਹੋ, ਪਰ ਨਹੀਂ ਸਮਝਿਆ। ਵੀ ਚਲੋ ਇੱਕ ਵਾਰੀ ਇਹਨੂੰ ਮੌਕਾ ਦਿੰਦੇ ਆ ਕੁਛ ਕੁ ਟਾਈਮ, ਜੇ ਭੱਜਦਾ ਤਾਂ ਭੱਜ ਲਾ, ਜੇ ਨਹੀਂ ਭੱਜਿਆ ਜਾਂਦਾ ਤਾਂ ਫਿਰ ਬਾਅਦ ਚ ਦੇਖਾਂਗੇ ਤੇਰੇ ਤੇ ਕੀ ਕਾਰਵਾਈ ਕਰਨੀ ਆ। ਕੋਲੋਂ ਦਿਖਾ ਦਿੰਦੇ ਆ ਤੁਹਾਨੂੰ। ਆਹ ਆਈਟਮ ਆ। ਮਾਰੀ ਜਾ ਚੁੱਭੀਆਂ ਹੁਣ, ਹੁਣ ਥੋੜਾ ਨਿਕਲ ਜਾਏਗਾ। ਆਹ ਧਾਗੇ ਜਿੰਨੇ ਵੀ ਲੱਗੇ ਆ, ਦੇਖ ਸਕਦੇ ਹੋ, jhinga ਮੱਛੀ ਕਰਨ ਵਾਲੇ ਜਾਂ ਤੇਰੇ ਮੱਛੀ ਫਾਰਮ ਕਰਨ ਵਾਲਿਆਂ ਨੂੰ ਤਾਂ ਪਤਾ ਵੀ ਇਹਦਾ ਕੀ ਫਾਇਦਾ ਤੇ ਆਹ ਆਈਟਮ ਕੀ ਆ, ਇਹ ਵੀ ਪਤਾ। ਚੈੱਕ ਕਰੋ ਫਿਰ ਲਿਆਓ। ਲਓ ਜੀ, ਕਾਂ ਨੂੰ ਫੜਨ ਦਾ ਰੈਸਕਿਊ ਚੱਲ ਰਿਹਾ ਤੇ ਸਾਡਾ ਬੰਦਾ ਗਿਆ ਵਿੱਚ ਤੇ ਕਹਿੰਦਾ ਵੀ ਹੁਣ ਫੜ ਕੇ ਲਿਆਉਣਾ ਉਹਨੂੰ ਮੈਂ, ਤੇ ਦਿਖਾਉਂਦੇ ਆ ਤੁਹਾਨੂੰ, ਵੀਡੀਓ ਨਾਲ ਬਣੇ ਰਹੋ। ਵੀ ਫੜ ਕੇ ਇਹਨੂੰ ਛੱਡਾਂਗੇ, ਕੁਛ ਟਾਈਮ ਫੜ ਕੇ ਰੱਖਾਂਗੇ। ਜਿਹੜੇ ਸਾਥੀ ਮਿੱਤਰ ਅੱਜ ਆਏ ਨਹੀਂ ਗੇ, ਉਹਨਾਂ ਨੂੰ ਦਿਖਾਵਾਂਗੇ। ਫਸਿਆ ਬੈਠਾ ਗਾ ਕੇਰਾਂ, ਇੱਕ ਵਾਰੀ ਇਹਨੂੰ ਫੜ ਲਾਂਗੇ। ਪਿਛਲੀ ਵਾਰ ਵੀ ਅਸੀਂ ਫੜਿਆ ਸੀਗਾ ਇਹ, ਤੇ ਫੜਨ ਲੱਗੇ ਉਦੋਂ ਵੀ ਕਾਫੀ ਚੁੰਝਾਂ ਤੇ ਨੌਂਦਰਾਂ ਨੂੰਦਰਾਂ ਸਾਡੇ ਬੰਦੇ ਲੈਚੀ ਦੇ ਮਾਰ ਗਿਆ ਸੀ। ਐਤਕੀਂ ਵੀ ਕੋਸ਼ਿਸ਼ ਸਾਡੀ ਇਹੀ ਆ ਵੀ ਇੱਕ ਵਾਰੀ ਇਹਨੂੰ ਫੜ ਕੇ ਵਿੱਚੋਂ ਕੱਢ ਕੇ ਤੇ ਕੁਛ ਕੁ ਟਾਈਮ ਇਹਨੂੰ ਰੱਖਾਂਗੇ। ਲੈ ਵੀਰੇ, ਉਹ ਮਾਰਦਾ ਚੁੰਝਾਂ, ਇਹ ਉਹ ਫੜ ਲਿਆ। ਉਹ ਪੈਰ ਤੇ ਪਾ, ਪੈਰ ਤੇ, ਪੈਰ ਤੇ। ਧੌਣ ਤੇ ਨਾ ਪਾਈਂ, ਪੈਰ ਤੇ ਪਾਈਂ। ਮਾਰ ਨਾ ਦਈਂ, ਮਾਰਨਾ ਨਹੀਂ ਗਾ। ਉਹ ਗਲ ਚ ਕੱਢ ਦੂਗਾ, ਗਲ ਚ ਤਾਂ ਇਕੱਠਾ ਹੋ ਜਾਂਦਾ ਹੁੰਦਾ, ਪੈਰ ਚ ਪਾਈਂ। ਉਹ ਫੜ ਲਿਆ। ਮਾਰਦੇ ਨਹੀਂ ਗੇ, ਇਹਨੂੰ ਛੱਡਾਂਗੇ। ਜ਼ਿੰਦਗੀ ਵੀ ਇੱਕ ਮੌਕਾ ਦਿੰਦੀ ਆ, ਇਹਨੂੰ ਵੀ ਇੱਕ ਮੌਕਾ ਅਸੀਂ ਦਵਾਂਗੇ। ਇਹ ਕੋਈ ਗੱਲ ਨਹੀਂ, ਜੇ ਬਚਣਾ ਤਾਂ ਬਚ ਸਕਦਾ, ਦੁਬਾਰਾ ਨਹੀਂ ਆਊਗਾ ਤਾਂ। ਤੇ ਕੋਸ਼ਿਸ਼ ਦੇਖਾਂਗੇ, ਜੇ ਲੋਟ ਲੱਗਿਆ ਤੇ ਰੰਗ ਲਾ ਕੇ ਛੱਡਾਂਗੇ, ਪਤਾ ਲੱਗੂਗਾ ਵੀ ਦੁਬਾਰਾ ਇਹ ਆਉਂਦਾ ਜਾਂ ਨਹੀਂ ਆਉਂਦਾ।
ਆਸੇ ਪਾਸੇ ਧਾਗਾ ਹੀ ਤੋੜ ਦੇ, ਪੱਟ ਨਾ ਦੇਈਂ ਫੂੰਜਾ ਤੂੰ, ਆਸੇ ਪਾਸੇ ਧਾਗਾ ਕੱਟ ਦੇ ਯਾਰ। ਮਾਰਨਾ ਥੋੜਾ ਇਹਨੂੰ ਹੁਣ, ਪੈਰ 'ਚ ਪਾ ਲਾ ਬਸ। ਮਿਸ਼ਨ ਹਰ ਸਾਲ ਇੱਕ ਅੱਧਾ ਕਾਬੂ ਆ ਜਾਂਦਾ। ਲੈ ਵੀਰੇ, ਹੁਣ ਤੁਹਾਨੂੰ ਬਾਹਰ ਕੱਢ ਕੇ ਦਿਖਾਉਂਦੇ ਆ ਐਟਮ ਕੀ ਆ ਤੇ ਕੀ ਕੀ ਇਹਦੇ। ਸਾਰਿਆਂ ਨੂੰ ਝੀਂਗੇ ਦਾ ਸਭ ਤੋਂ ਵੱਡਾ ਦੁਸ਼ਮਣ ਹੈ ਇਹ। ਹੁੰਦਾ ਕੁਛ ਨਹੀਂ ਇਹਨੂੰ, ਉਹਦੇ ਹਲੇ ਵੀ ਚੁੰਝਾਂ ਮਾਰੂ ਤੇਰੇ, ਚੁੰਝ ਮਾਰੂ। ਧਾਗਾ ਕੱਟ ਦੇ ਯਾਰ, ਤੂੰ ਅੱਡ ਪੰਗੇ ਲੈਣਾ।
धागा बहुत तगड़ा है।
ਚੁੰਝ ਮਾਰੂ ਤੇਰੇ, ਉਹ ਮਾਰੀ ਬਾਂਹ ਤੇ ਚੁੰਝ। ਹੋਰ ਲੈ ਲਾ ਸਵਾਦ। ਇਹਨੂੰ ਤਾਂ ਬਚਾਈ ਜਾਂਦੇ ਆ ਤੇ ਤੂੰ ਚੁੰਝਾਂ ਮਾਰਦਾ ਹੈ। ਹੈਂ ਓਏ, ਇਹਨੂੰ ਪੁੱਛ ਤਾਂ ਵੀ ਅਸੀਂ ਤਾਂ ਤੈਨੂੰ ਬਚਾਈ ਜਾਂਦੇ ਆ, ਤੂੰ ਚੁੰਝਾਂ ਮਾਰਦਾ। ਬੱਲੇ ਆ। ਕਰਾਂ ਇਕੱਠਾ ਇਧਰੋਂ ਧਾਗਾ? ਆ ਜਾ, ਆ ਜਾ। ਉੱਡਦੇ ਦੋ ਚੀਨੇ ਬੱਲੀਏ। ध्यान से देखिए चेहरा। ਓ ਬਸ, ਓ ਬਸ, ਬਸ। ਉਹ ਦੇਖ ਸਕਦੇ ਹੋ ਤੁਸੀਂ, ਕਾਫੀ ਜ਼ਿਆਦਾ ਉਲਝਿਆ ਪਿਆ, ਬਹੁਤ ਜ਼ਿਆਦਾ ਵਾਰੀ ਘੁੰਮ ਗਿਆ ਧਾਗਾ ਇਹਦੇ। ਤੇ ਹੁਣ ਇਹਨੂੰ ਸਾਰੇ ਨੂੰ ਕੱਢ ਕੇ ਇਹਨੂੰ ਆਜ਼ਾਦ ਕਰਾਂਗੇ, ਇੱਕ ਮੌਕਾ ਇਹਨੂੰ ਦਵਾਂਗੇ। ਵੀ ਹਰੇਕ ਬੰਦਾ ਨਹੀਂ ਇਹਨੂੰ ਫੜ ਸਕਦਾ, ਨਹੀਂ ਇਹ ਬਹੁਤ ਚੁੰਝਾਂ ਮਾਰਦਾ। ਪਿਛਲੀ ਵਾਰ ਲੈਚੀ ਦੇ ਵੀ ਕਾਫੀ ਮਾਰ ਗਿਆ ਸੀ, ਹਨਾ ਲੈਚੀ?
ਹਾਂ।
ਲਓ ਜੀ, ਇਹ ਆ ਝੀਂਗੇ ਦਾ ਸਭ ਤੋਂ ਵੱਡਾ ਦੁਸ਼ਮਣ, ਦੇਖ ਸਕਦੇ ਹੋ ਤੁਸੀਂ। ਤੇ ਅੱਜ ਸਾਡੇ ਕਾਬੂ ਚ ਆ ਗਿਆ, ਧਾਗੇ 'ਚ ਫਸਿਆ ਹੋਇਆ ਤੇ ਧਾਗਾ ਲਗਭਗ ਸਾਰਾ ਖੋਲ੍ਹਤਾ, ਥੋੜਾ ਮੋਟਾ ਰਹਿ ਗਿਆ, ਉਹ ਵੀ ਖੋਲ੍ਹ ਦਿੰਦੇ ਆ, ਕਰ ਦਿੰਦੇ ਆ ਇਹਦਾ ਆਜ਼ਾਦ। ਇੱਕ ਮੌਕਾ ਦੇਵਾਂਗੇ ਇਹਨੂੰ। ਹਾਂ, ਦੇ ਦਈਏ ਇੱਕ ਮੌਕਾ?
दे देंगे एक मौका तो।
ਦੁਬਾਰਾ ਨਾ ਆਵੇ। ਇਹ ਬਹੁਤ ਖਤਰਨਾਕ ਆਈਟਮ ਹੈ। ਇਹ ਪਾਣੀ 'ਚ ਇੱਕ ਵਾਰੀ ਚੁੱਕੀ ਮਾਰੀ, 5-5 ਮਿੰਟ ਬਾਹਰ ਨਹੀਂ ਨਿਕਲਦਾ। ਤੇ ਇੱਕ ਟਾਈਮ 'ਚ ਬੈਠਾ ਬੈਠਾ 2-2 ਕਿਲੋ jhinga ਖਾ ਜਾਂਦਾ ਇਹ ਆਰਾਮ ਨਾਲ।
ਲੈ ਵੀਰੇ, ਕੱਢ ਕੇ ਬਾਹਰ ਲਿਆਂਦਾ। ਲੈ ਜੀ, ਦਿਖਾ ਓਏ ਚੰਗੀ ਤਰ੍ਹਾਂ, ਕਰੋ ਚੈੱਕ। ਹੁਣ ਇਹਦੇ ਪੈਰ ਨੂੰ ਪਾਤਾ ਤੇ ਜਿਹੜਾ ਧਾਗਾ ਫਸਿਆ ਸੀ ਉਹ ਆਪਾਂ ਕੱਢਤਾ ਤੇ ਅੱਗੇ ਇਹਨੂੰ ਲੈ ਕੇ ਚੱਲਦੇ ਆਂ ਆਪਣੇ ਕਮਰੇ ਕੋਲੇ। ਆ ਜਾਓ ਕੇਰਾਂ, ਬਣੇ ਰਹੋ ਵੀਡੀਓ ਨਾਲ। ਲਓ ਜੀ, ਫੜ ਕੇ ਇਹਨੂੰ ਆਪਣੇ ਕਮਰੇ ਕੋਲ ਲੈ ਕੇ ਚੱਲਦੇ ਆਂ ਤੇ ਤਾਂ ਕਾਵਾਂ 'ਚ ਪੂਰਾ ਡਰ ਦਾ ਮਾਹੌਲ ਬਣ ਗਿਆ। ਇਹ ਸਿੰਪਲ ਕਾਂ ਤੇ ਇਹਨਾਂ ਨੂੰ ਐਂ ਲੱਗ ਰਿਹਾ ਕਿਤੇ ਵੀ ਸਾਡਾ ਬੰਦਾ ਫੜ ਕੇ ਲੈ ਚੱਲਿਆ। ਇਹ ਸਾਡੇ ਕੋਲ ਦੂਜਾ ਤੇ ਇਹਨਾਂ ਨੇ ਪੂਰਾ ਰੌਲਾ ਪਾ ਰੱਖਿਆ। ਚਾਰ ਪੰਜ ਕਾਂ ਨੇ, ਦੇਖ ਸਕਦੇ ਹੋ ਤੁਸੀਂ। ਹਾਂ, ਇਹ ਕਹਿੰਦੇ ਵੀ ਅਸੀਂ ਛੁਡਾ ਕੇ ਲਿਆਉਣਾ। ਲਓ, ਫਾਈਨਲੀ ਆਪਾਂ ਇਹਨੂੰ ਕਮਰੇ ਤੱਕ ਲੈ ਆਏ। ਹਲੇ ਮਰਿਆ ਨਹੀਂਗਾ, ਜਿਉਂਦਾ ਗਾ। ਲੈ, ਕਿਤੇ ਨਹੀਂ ਮਰਿਆ ਇਹ, ਐਂ ਲੱਗ ਰਿਹਾ ਸੀ ਵੀ ਕਿਤੇ ਵੀ ਮਰ ਗਿਆ। ਦੇਖੋ, ਪੂਰਾ ਕੁਛ ਕੁ ਟਾਈਮ ਇਹਨੂੰ ਬੰਨ੍ਹ ਕੇ ਰੱਖਾਂਗੇ ਤੇ ਸਾਡੇ ਦੂਜੇ ਨਾਲ ਦੇ ਸਾਥੀ ਮਿੱਤਰਾਂ ਨੂੰ ਦਿਖਾ ਕੇ ਉਹ ਤੋਂ ਬਾਅਦ ਇਹਨੂੰ ਛੱਡ ਦਾਂਗੇ। ਲਓ ਜੀ, ਹੁਣ ਕਾਂ ਜਿਹੜਾ ਫੜਿਆ ਗਾ ਤੇ ਉਹਨੂੰ ਰੰਗ ਕਰਨ ਦਾ ਕੰਮ ਚੱਲ ਰਿਹਾ। ਇੰਨਾ ਡਾਹ ਨਾ, ਕੋਲੋਂ ਕਰ। ਡਰੀ ਕਾਹਤੋਂ ਜਾਂਦਾ ਤੂੰ? ਜਾਂ ਦੰਦੀ ਉਹਦੇ ਵੱਢਦਾ ਉਹ, ਤੂੰ ਐਵੇਂ ਡਰੀ ਜਾਂਦਾ। ਨੇੜੇ ਕਰ ਯਾਰ। ਇਹ ਨਿਸ਼ਾਨੀ ਲਾਈ ਆ ਵੀ ਪਤਾ ਲੱਗ ਜੇ ਵੀ ਇਹ ਉਹੀ ਕਾਂ। ਸਾਰੇ ਲਾ ਦੇ, ਥੱਲੇ ਵੀ ਇੱਥੇ ਲਾ ਦੇ।
ਪੂੰਛ ਤੇ ਵੀ।
ਡਾਹੀ ਜੇ ਬਾਹਲਾ ਜਾਂਦਾ, ਤੂੰ ਰੰਗ ਘੱਟ ਕਰਦਾ।
ਤੇ ਨੱਪੇ ਘੱਟ ਨੇ।
ਚੰਗੀ ਤਰ੍ਹਾਂ ਨੱਪ।
ਪੂਰਾ ਚਿੱਟਾ ਕਰ ਦੇ ਪਰਲੇ ਤੇ ਵੀ, ਉੱਥੇ ਵੀ। ਹੋ ਗਿਆ।
ਹੋਰ ਕਰ, ਹੋਰ ਕਰ। ਪੈਰਾਂ ਤੇ ਵੀ ਕਰ ਦੇ।
ਪੈਰ ਤੇ ਨਹੀਂ ਆਉਂਦਾ।
ਪੈਰਾਂ ਤੇ ਤਾਂ ਜ਼ਿਆਦਾ ਖੜੂਗਾ। ਇਹ ਨਿਸ਼ਾਨੀ ਲਾ ਕੇ ਭੇਜਣਾ ਇਹਨੂੰ ਵੀ ਗਾਂਹ ਪਤਾ ਲੱਗੇ ਵੀ ਦੁਬਾਰਾ ਇੱਥੇ ਆਉਂਦਾ। ਇਹ ਤਾਂ ਉੱਡੀ ਜਾਂਦਾ ਜਾਂਦਾ। ਚੰਗੀ ਤਰ੍ਹਾਂ ਨੱਪ ਇਹਨੂੰ।
ਪੂੰਛ ਤੇ ਪੂਰਾ ਮਾਰ, ਇੱਥੇ ਇੱਥੇ ਦਿਖੂਗਾ।
ਨਾ, ਐਂ ਨੱਪ, ਐਂ ਮਾਰ।
ਹਾਂ, ਹੁਣ ਸਹੀ किया।
ਇੱਕ ਅੱਧਾ।
ਬਹੁਤ ਆ।
ਨਾ, ਬਸ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ, ਬਹੁਤ ਆ। ਮੂਹਰਲੇ ਪਾਸੇ ਮਾਰਨਾ ਤਾਂ ਦੇਖ ਲਾ।
बस, बहुत है।
ਇੱਧਰ, ਇੱਥੇ ਇਕੱਲੇ ਫੰਗਾਂ ਫੰਗਾਂ ਜਿਹੀਆਂ ਤੇ ਮਾਰ ਦੇ।
इधर नहीं दिखता यार।
ਬਸ।
ਥੱਲੇ से देखेंगे तो तहाँ होगा।
ਇਹ ਕਾਲੇ ਕਾਂ ਸਾਡੇ ਪੌਂਡ ਤੇ ਆ ਕੇ ਚਿੱਟੇ ਹੋ ਜਾਂਦੇ ਆ। ਕਿਉਂ ਬਈ? ਰੱਖ ਦੇ ਹੁਣ ਡੱਬੇ 'ਚ, ਇਹਨੂੰ ਸੁੱਕਣ ਦੇ 2 ਮਿੰਟ, ਬਾਅਦ 'ਚ ਇਹਨੂੰ ਕਰ ਦਾਂਗੇ ਆਜ਼ਾਦ। ਛੱਡ ਦੇ, ਛੱਡ ਦੇ, ਥੱਲੇ ਰੱਖ ਦੇ। ਥੱਲੇ ਇਹਨੂੰ ਰੱਖ ਕੇ ਇੱਥੇ ਢੱਕਣ ਦੇ ਦੇ ਕੇਰਾਂ, ਅੱਧਾ ਢੱਕਣ ਦੇ ਦੇ। ਖੜ ਜਾ, ਹਲੇ ਨਾ ਢੱਕਣ ਖੋਲ੍ਹੀਂ, ਆਹ ਨਾ ਖੋਲ੍ਹੀਂ ਹਲੇ ਪੈਰਾਂ ਚੋਂ।
खूब गया है यार।
ਫੇਰ ਖੋਲ੍ਹ ਦੇ। ਹੁਣ ਡੱਬੇ 'ਚ ਰੱਖਤਾ ਵੀ ਜਿਹੜਾ ਰੰਗ ਲਾਇਆ ਵੀ ਉਹ ਸੁੱਕ ਜੇ, ਤੇ ਉਹ ਤੋਂ ਬਾਅਦ ਉਹ ਬੈਠਾਗਾ, ਉਹ ਤੋਂ ਬਾਅਦ ਇਹਨੂੰ ਆਜ਼ਾਦ ਕਰਾਂਗੇ। ਕਰ ਦਈਏ ਆਜ਼ਾਦ?
ਕਿ ਬਣਾਉਣਾ ਹੀ ਹੈ?
ਨਹੀਂ, ਬਣਾਉਣਾ ਨਹੀਂ। ਵਾਰ-ਵਾਰ ਇਹਨੂੰ ਕੁਛ ਨਾ ਕੁਛ ਖਾਣ ਦੀਆਂ ਆਈਟਮਾਂ ਪਾ ਰਹੇ ਆ। ਪਾਣੀ 'ਚ ਵੀ ਛੱਡਿਆ ਇਹਨੂੰ ਦੁਬਾਰਾ ਅਸੀਂ ਵੀ ਝੀਂਗੇ ਲਈ।
ਹੁਣ ਉਹਦੇ ਵਾਸਤੇ ਉਹ ਲਿਆਂਦਾ ਸੀਗਾ।
jhinga ਵੀ ਛੱਡਿਆ ਸੀਗਾ ਵਿੱਚ ਪਾਣੀ ਦੇ ਵੀ ਚੱਲ ਮਾੜਾ ਮੋਟਾ ਦੋ ਕੁ ਖਾ ਲੂਗਾ ਤਾਂ ਕੋਈ ਨਾ, ਵੀ ਗਾਂਹ ਨੂੰ ਨਾ ਆਵੇ। ਹੁਣ ਪਤਾ ਨਹੀਂ ਇਹ ਖਾਊਗਾ ਕਿ ਨਹੀਂ। ਪਹਿਲਾਂ ਪਹਿਲਾਂ ਵੀ ਪਾਇਆ ਸੀ, ਖਾਧਾ ਨਹੀਂ ਪਹਿਲਾਂ।
ਕਲਾਕੰਦ। ਕਲਾਕੰਦ ਪਾਈ ਇਹਨੇ ਹੁਣ।
ਲਓ ਜੀ, ਰੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਉਡਾਤਾ ਸੀ, ਇਹਨੂੰ ਮੌਕਾ ਦਿੱਤਾ ਸੀ ਵੀ ਉੱਡ ਜਾ, ਤੇ ਇਹਨੂੰ ਇੱਕ ਮੌਕਾ ਦਿੱਤਾਗਾ। ਇਹ ਉਡਾਉਣ ਤੋਂ ਬਾਅਦ ਨਾਲ ਦੀ ਨਾਲ ਫੇਰ ਇਹਦੇ ਵਿੱਚ ਹੀ ਚੁੱਭੀ ਮਾਰ ਗਿਆ। ਉਹ ਬੈਠਾ, ਅਗਰ ਤੁਹਾਨੂੰ ਦਿਸ ਰਿਹਾ, ਉਹ ਬੈਠਾਗਾ। ਤੇ ਹੁਣ ਬੰਦਿਆਂ ਨੂੰ ਕਹਿ ਰਹੇ ਹਾਂ ਵੀ ਉਡਾ ਦਿਓ ਇਹਨੂੰ, ਝੀਂਗੇ ਦਾ ਸਭ ਤੋਂ ਵੱਡਾ ਦੁਸ਼ਮਣ ਆ। ਲੈ ਜੀ ਬਈ, ਉਡਾਓ ਇਹਨੂੰ ਓਏ। ਉਹ ਫੇਰ ਮਾਰ ਗਿਆ ਚੁੱਭੀ। ਹੁਣ ਕਿੰਨਾ ਕਿੰਨਾ ਚਿਰ ਨਿਕਲਦਾ ਨਹੀਂ ਚੁੱਭੀ ਮਾਰ ਕੇ। ਉਹ ਜਮਾਂ ਪਰਲੇ ਕਿਨਾਰੇ ਤੇ ਗਿਆ। ਮੌਕਾ ਦਿੱਤਾ ਇਹਨੂੰ, ਬਚ ਲਾ। ਇੱਕ ਰੰਗ ਲਾਉਣ ਦਾ ਮਕਸਦ ਇਹ ਸੀ ਵੀ ਨਿਸ਼ਾਨੀ ਰਹੂਗੀ ਜੇ ਦੁਬਾਰਾ ਆਊਗਾ, ਪਰ ਮੈਨੂੰ ਲੱਗਦਾ ਹੁਣ ਇਹ ਪਾਣੀ 'ਚ ਰੰਗ ਲਾਉਣ ਹੀ ਜ਼ਿਆਦਾ ਵੜਿਆ ਇਹ। ਉਹਦਾ ਸਾਥੀ ਵੀ ਆ ਗਿਆ ਇੱਕ। ਕਿਉਂ ਲੈਨੇ ਹੋ ਪੰਗੇ? ਅੱਗੇ ਮਸਾਂ ਵਿਚਾਰਾ ਛੱਡਿਆ ਸੀ ਆਪਦਾ ਤਰਸ ਦੇ ਆਧਾਰ ਤੇ, ਤੁਸੀਂ ਫੇਰ ਨਹੀਂ ਹਟਦੇ। ਹੋਰ ਵੀ ਘੈਂਟ ਘੈਂਟ ਆਈਟਮਾਂ ਦਿਖਾਇਆ ਕਰਾਂਗੇ ਤੁਹਾਨੂੰ, ਬਣੇ ਰਹੋ ਆਪਣੇ ਪੇਜ ਨਾਲ।